ਉਜੜਾ ਨਹੀਂ ਮਨਨਾ ਛਤਾ ਕਹਿਵਾਇ ਮੋਟਾ ਮਾਨਵੀ ਚੋਰੀ ਕਰੇ ਮਣ ਇੱਕ ਨੀ ਕਣ ਇੱਕ ਨੂੰ ਦਾਨੀ ਬਨੇ ਧਨ ਹੱਕ ਵਿਨਾ ਨੂੰ ਵਾਪਰੀ ਕੀਰਤੀ ਅਡਾੜੇ ਆਭਨੇ ਕੁਦਰਤ ਤਣਾ ਗੂਣਾ ਕਰੇ ਈਮਾਨ ਮੋਟਾ ਮੇੜਵੀ ਉਜੜਾ ਨਹੀਂ ਮਨਨਾ ਛਤਾ ਕਹਿਵਾਇ ਮੋਟਾ ਮਾਨਵੀ ਸੱਤਾ ਲੈਵਾ ਮਿਹਨਤ ਕਰੇ ਸੱਤਾ ਨਿਪਾਮੀ ਜਾਇ ਤੋ ਸੇਵਕ ਨਹੀਂ ਮਾਲਿਕ ਬਣੇ ਦੇਖੇ ਪੋਤਾਨੂ ਫਾਇਦੋ ਹਿਤ ਕੋਈ ਨੂੰ ਇੱਛੇ ਨਹੀਂ ਰਾਖੇ ਸਦਾ ਪਦ ਜਾੜਵੀਂ ਉਜੜਾ ਨਹੀਂ ਮਨ ਨਾ ਛਤਾ ਕਹਿਵਾਇ ਮੋਟਾ ਮਾਨਵੀਂ ਬੇਸੀਨੇ ਮੋਟਾ ਮੰਚ ਪਰ ਗਿਆਨੀ ਤਣੀ ਬਾਸਾ ਕਰੇ

उजड़ी बदीरी तो लखा मोटा जनो ये खोरवी उजड़ा न थी मन ना छता कहवाय मोटा मानवी कहवाय मोटा मानवी जय माताजी